ਪਰਿਵਾਰ ਦੇ ਨੰਬਰਾਂ ਸਮੇਤ ਅੱਜ ਦੇ ਪੰਜ ਕੁੜੀਆਂ ਦੇ ਰਿਸ਼ਤਿਆਂ ਸਮੇਤ 10 ਰਿਸ਼ਤੇ ਨੇ, ਮਤਲਬ ਪੰਜ ਕੁੜੀਆਂ ਦੇ, ਪੰਜ ਮੁੰਡਿਆਂ ਦੇ। ਜਾਂਚ ਪੜਤਾਲ ਕਰਕੇ ਰਿਸ਼ਤਾ ਜੋੜੋ ਤੇ ਫਾਲਤੂ ਦਾ ਕਿਸੇ ਨੇ ਫੋਨ ਨਹੀਂ ਲਾਉਣਾ। ਜਿਸ ਤਰ੍ਹਾਂ ਰਿਸ਼ਤਾ ਮੈਚ ਹੁੰਦਾ, ਉਹੀ ਫੋਨ ਕਰੋ। ਪਹਿਲਾ ਰਿਸ਼ਤਾ, ਨਾਮ ਕੇ ਸਿੰਘ, ਨਵਾਂ ਸ਼ਹਿਰ ਤੋਂ ਮੁੰਡਾ ਬਿਲੋਂਗ ਕਰਦਾ, 2 ਕਨਾਲਾਂ ਜ਼ਮੀਨ ਆ, ਸੈਣੀ ਕਾਸਟ ਹੈ। ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ, ਸਾਰਾ ਡਾਟਾ ਪੜ੍ਹ ਕੇ ਫਿਰ ਪਰਿਵਾਰ ਨਾਲ ਗੱਲ ਕਰਨੀ ਹੈ ਜੀ। ਚੰਗੀ ਤਰ੍ਹਾਂ ਡਾਟੇ ਨੂੰ ਬਿਨਾਂ ਪੜ੍ਹੇ ਕਿਤੇ ਵੀ ਫੋਨ ਨਹੀਂ ਕਰਨਾ, ਚੰਗੀ ਤਰ੍ਹਾਂ ਪੜ੍ਹ ਕੇ ਫੋਨ ਕਰਨਾ। ਅਗਲਾ ਰਿਸ਼ਤਾ, ਨਾਮ ਜੇ ਸਿੰਘ, ਨਵਾਂ ਸ਼ਹਿਰ ਤੋਂ ਹੈ ਮੁੰਡਾ ਵੀ, ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ, 8 ਕਿੱਲੇ ਜ਼ਮੀਨ ਆਉਂਦੀ ਹੈ, ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ, ਕੱਦ ਕਾਠ, ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ, ਸਾਰਾ ਡਾਟਾ ਪੜ੍ਹ ਕੇ ਗੱਲ ਕਰੋ ਜੀ। ਅਗਲਾ ਰਿਸ਼ਤਾ ਕੁੜੀ ਦਾ ਰਿਸ਼ਤਾ ਹੈ ਜੀ। ਸੰਗਰੂਰ ਤੋਂ ਕੁੜੀ ਬਿਲੋਂਗ ਕਰਦੀ ਹੈ, ਹੋਮ ਹੈ, ਘਰੇ ਕੁੜੀ ਤੇ ਕਾਸਟ ਜੱਟ ਸਿੱਖ ਹੈ। ਖਾਸ ਤੌਰ ਤੇ ਮੁੰਡੇ ਵਾਲਾ ਕਾਲਮ ਜ਼ਰੂਰ ਪੜ੍ਹਨਾ ਹੈ, ਕਿਸ ਤਰ੍ਹਾਂ ਦਾ ਮੁੰਡਾ ਚਾਹੀਦਾ, ਸਾਰਾ ਡਾਟਾ ਪੜ੍ਹੋ, ਸਮਝੋ, ਕਿੰਨੇ ਭੈਣ ਭਾਈ ਹੈ, ਸਭ ਕੁਝ, ਫਿਰ ਫੋਨ ਕਰੋ ਜੀ। ਅਗਲਾ ਰਿਸ਼ਤਾ, ਨਾਮ ਏ ਸਿੰਘ, ਜ਼ਿਲ੍ਹਾ ਮੋਗਾ ਤੋਂ ਹੈ ਜੀ ਮੁੰਡਾ, ਕੈਨੇਡਾ ਦੇ ਵਿੱਚ ਮੁੰਡਾ PR ਹੈ। ਡੇਟ ਆਫ ਬਰਥ ਵਗੈਰਾ ਸਾਰਾ ਕੁਝ ਪੜ੍ਹ ਕੇ, ਕੁੜੀ ਪੜ੍ਹੀ ਲਿਖੀ ਸੁੰਦਰ ਸੁਸ਼ੀਲ ਦਾ ਰਿਸ਼ਤਾ ਚਾਹੀਦਾ ਇਹਨਾਂ ਨੂੰ। ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਦਿੱਤਾ ਹੋਇਆ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਡੀ ਸਿੰਘ, ਜ਼ਿਲ੍ਹਾ ਮੋਹਾਲੀ ਤੋਂ ਮੁੰਡਾ ਬਿਲੋਂਗ ਕਰਦਾ ਹੈ, ਪ੍ਰਾਈਵੇਟ ਮੁੰਡਾ ਜੋਬ ਕਰਦਾ, ਬਾਲਮੀਕੀ ਪਰਿਵਾਰ ਤੋਂ ਹੈ। ਕਾਸਟ, ਕੱਦ, ਭੈਣ ਭਾਈ ਸਭ ਕੁਝ ਪੜ੍ਹਨ ਤੋਂ ਬਾਅਦ ਫਿਰ ਪਰਿਵਾਰ ਨਾਲ ਗੱਲ ਕਰੋ ਜੀ। ਹਰੇਕ ਪਰਿਵਾਰ ਦਾ ਨੰਬਰ ਹੇਠਾਂ ਲਾਲ ਪੱਟੀ 'ਚ ਦਿੱਤਾ ਹੁੰਦਾ। ਅਗਲਾ ਰਿਸ਼ਤਾ ਜ਼ਿਲ੍ਹਾ ਲੁਧਿਆਣਾ ਤੋਂ ਹੈ ਜੀ। ਇੰਡੀਅਨ ਆਰਮੀ ਦੇ ਵਿੱਚ ਫੌਜੀ ਹੈ ਮੁੰਡੇ, ਦੋਨੇ ਭਰਾ ਆਰਮੀ ਵਿੱਚ ਨੇ, 4 ਕਿੱਲੇ ਜ਼ਮੀਨ ਆ ਦੋਨੇ ਭਰਾਵਾਂ ਨੂੰ। ਕੱਦ ਕਾਠ, ਭੈਣ ਭਾਈ, ਕਾਸਟ ਪੜ੍ਹ ਕੇ ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ, ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਸਕਰੀਨਸ਼ਾਟ ਲੈ ਲਿਆ ਕਰੋ ਜਾਂ ਸਕਰੀਨ ਰੋਕ ਲਿਆ ਕਰੋ। ਅਗਲਾ ਰਿਸ਼ਤਾ ਕੁੜੀ ਦਾ ਜੀ, ਹੁਸ਼ਿਆਰਪੁਰ ਤੋਂ, ਕੈਨੇਡਾ ਦੇ ਵਿੱਚ ਕੁੜੀ ਸਿਟੀਜ਼ਨ ਹੈ, ਸਰੀ BC। ਬਾਕੀ ਸਾਰਾ ਡਾਟਾ ਪੜ੍ਹ ਕੇ ਚੰਗੀ ਤਰ੍ਹਾਂ, ਕਾਸਟ ਕੱਦ ਪੜ੍ਹ ਕੇ, ਮੁੰਡਾ ਕਿਸ ਤਰ੍ਹਾਂ ਦਾ ਚਾਹੀਦਾ, ਫਿਰ ਪਰਿਵਾਰ ਨਾਲ ਗੱਲ ਕਰਨੀ ਹੈ ਜੀ, ਬਾਹਰਲੀ ਨੰਬਰ। ਅਗਲਾ ਰਿਸ਼ਤਾ ਵੀ ਕੁੜੀ ਦਾ ਰਿਸ਼ਤਾ ਜੀ। ਜ਼ਿਲ੍ਹਾ ਮੋਗਾ ਤੋਂ ਕੁੜੀ ਬਿਲੋਂਗ ਕਰਦੀ ਹੈ, ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ, ਵਧੀਆ ਜਿਹੜਾ ਗੁੱਡ ਜੋਬ ਹੈ। ਮੁੰਡਾ ਕੈਨੇਡਾ ਦੇ ਵਿੱਚ PR ਹੀ ਚਾਹੀਦਾ ਤੇ marriagebureau ਵਾਲੇ ਫੋਨ ਨਾ ਕਰੋ, ਡਾਟਾ ਪੜ੍ਹ ਕੇ ਫਿਰ ਫੋਨ ਕਰਨਾ, 2 ਨੰਬਰ ਦਿੱਤੇ ਹੋਏ ਆ। ਅਗਲਾ ਰਿਸ਼ਤਾ ਬਠਿੰਡਾ ਜ਼ਿਲ੍ਹੇ ਤੋਂ ਆ ਜੀ। ਕੈਨੇਡਾ ਦੇ ਵਿੱਚ ਮੁੰਡਾ PR ਹੈ, ਆਪਣਾ ਘਰ ਹੈ, 35 ਕਿੱਲੇ ਜ਼ਮੀਨ ਆ, ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ। ਕੁੜੀ ਵਾਲਾ ਕਾਲਮ ਚੰਗੀ ਤਰ੍ਹਾਂ ਪੜ੍ਹ ਕੇ ਸਮਝ ਕੇ ਫਿਰ ਫੋਨ ਕਰਨਾ ਜੀ। ਬਾਕੀ ਕੱਦ ਕਾਸਟ ਸਭ ਕੁਝ ਲਿਖਿਆ ਹੋਇਆ। ਅਗਲਾ ਰਿਸ਼ਤਾ ਕੁੜੀ ਦਾ ਰਿਸ਼ਤਾ ਹੈ, ਜ਼ਿਲ੍ਹਾ ਤਰਨਤਾਰਨ ਤੋਂ ਕੁੜੀ ਬਿਲੋਂਗ ਕਰਦੀ ਹੈ, ਕੈਨੇਡਾ ਦੇ ਵਿੱਚ ਕੁੜੀ ਪ੍ਰਾਈਵੇਟ ਜੋਬ ਕਰਦੀ ਹੈ। ਬੱਲ ਇਹਨਾਂ ਦਾ ਗੋਹ ਦਾ, ਜੱਟ ਸਿੱਖ ਕਾਸਟ ਹੈ। ਮੁੰਡਾ ਕਿਸ ਤਰ੍ਹਾਂ ਦਾ ਚਾਹੀਦਾ, ਇਹ ਕਾਲਮ ਨੂੰ ਪੜ੍ਹਨ ਤੋਂ ਬਿਨਾਂ ਫੋਨ ਨਹੀਂ ਲਗਾਉਣਾ ਜੀ, ਡਾਟਾ ਪੜ੍ਹ ਕੇ ਹੀ ਫੋਨ ਕਰਨਾ ਹੈ। ਹਰ ਰੋਜ਼ ਨਵੇਂ ਰਿਸ਼ਤੇ ਤੁਹਾਡੇ ਕੋਲੇ ਪਹੁੰਚਦੇ ਰਹਿਣ, ਸਬਸਕ੍ਰਾਈਬ ਕਰ ਲਓ, ਨਵੇਂ ਰਿਸ਼ਤੇ ਪਹੁੰਚਦੇ ਰਹਿਣਗੇ ਤੇ ਐਡ ਪਾਉਣ ਲਈ ਹੇਠਾਂ ਸਾਡਾ ਨੰਬਰ ਹੈ।